ਸੋ ਭਾਰਤੀ ਕਿਸਾਨ ਮਜ਼ਦੂਰ ਇੱਕ ਜਿਹੜੀ ਯੂਨੀਅਨ ਹੈਗੀ ਕਿਸਾਨ ਆਗੂਆਂ ਦੀ, ਤੇ ਮਹਿਲਾਵਾਂ ਵੱਡੀ ਸੰਖਿਆ ਦੇ ਵਿੱਚ ਜਿਹੜੀਆਂ ਅੱਜ ਸ਼ੰਭੂ 'ਚ ਜਿਹੜਾ ਅੱਜ ਰੱਖੀ ਹੋਈ ਹੈ ਮੀਟਿੰਗ, ਉਸ 'ਚ ਜਿਹੜਾ ਸ਼ਾਮਲ ਹੋਣ ਜਾ ਰਹੀ ਹੈ, ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਜੀ। ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੀਟਿੰਗ ਹੋਣ ਜਾ ਰਹੀ ਹੈ ਜੀ?
ਸਰ, ਮੀਟਿੰਗ ਅੱਜ ਕਿਸਾਨ ਆਪਣਾ ਹੋ ਰਹੀ ਹੈ ਜਥੇਬੰਦੀਆਂ ਦੀ, ਤੇ ਅੱਜ ਇੱਕ ਸਾਲ ਪੂਰਾ ਹੋ ਗਿਆ ਸਾਨੂੰ ਸੰਘਰਸ਼ ਲੜਦਿਆਂ ਨੂੰ। ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ ਕਿਸਾਨ ਸੰਘਰਸ਼ ਲੜ ਰਹੇ ਆ। ਇੱਕ ਸਾਲ ਪੂਰਾ ਹੋਣ ਤੇ ਪੂਰੇ ਜੋਰੋ ਸ਼ੋਰ ਨਾਲ ਜਿਹੜੀ ਹੈਗੀ ਹੈ ਸਾਰੇ ਕਿਸਾਨਾਂ ਦੀ ਸਮੂਲਤ ਨਾਲ ਇਹ ਜਿਹੜਾ ਕਾਨਫਰੰਸ ਹੈਗੀ ਹੈ ਇਹ ਸੰਪੂਰਨ ਹੋਊਗੀ ਔਰ ਸੈਂਟਰ ਸਰਕਾਰ ਤੱਕ ਇੱਕ ਮੈਸੇਜ ਜਾਊਗਾ ਵੀ ਸਾਰੇ ਲੋਕ ਹੱਕਾਂ ਵਾਸਤੇ ਅਵੇਅਰ ਨੇ ਔਰ ਇਹ ਆਪਣਾ ਲੜਾਈ ਲੜ ਰਹੇ ਆ ਔਰ ਲੜਦੇ ਰਹਿਣਗੇ ਜਦ ਤੱਕ ਨਹੀਂ ਸਰਕਾਰ ਮੰਨੂਗੀ ਸਾਡੀਆਂ ਮੰਗਾਂ ਨੂੰ।
ਜਿਹੜੀ ਕੱਲ ਚੰਡੀਗੜ੍ਹ ਮੀਟਿੰਗ ਹੋਈ ਹੈ, ਤੁਹਾਨੂੰ ਲੱਗਦਾ ਕਿ ਉਹਦਾ ਕੋਈ ਅਸਰ ਹੋਏਗਾ?
ਅਸਰ ਹੋਊਗਾ ਸਰ, ਅਸਰ ਇੰਨੀ ਛੇਤੀ ਵੀ ਸਰਕਾਰਾਂ ਤੇ ਨਹੀਂ ਹੁੰਦਾ ਹੈਗਾ। ਦੇਖੋ, ਜਿਹੜੀ ਮੀਟਿੰਗ ਦੀਆਂ ਆਪਣੇ ਰਿਜ਼ਲਟ ਹੁੰਦੇ ਨੇ ਉਹ ਸਹਿਜੇ ਸਹਿਜੇ ਕਰਕੇ ਆਉਂਦੇ। ਹੁਣ ਜਿਵੇਂ ਚੌਦਾਂ ਤਰੀਕ ਦਾ ਰੱਖਿਆ ਹੋਇਆ ਸਰਕਾਰ ਨੇ, ਤਾਂ ਉਹਦੇ 'ਚ ਦੇਖਿਆ ਜਾਂਦਾ ਵੀ ਸਰਕਾਰ ਕੀ ਰੁਖ ਅਪਣਾਉਂਦੀ ਹੈ ਜਾਂ ਪਹਿਲਾਂ ਵਾਂਗੂ ਲਾਰੇ ਹੀ ਲਾ ਕੇ ਇਹ ਕੱਢਦੀ ਹੈ ਰਿਜ਼ਲਟ, ਤਾਂ ਦੇਖੋ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ।
ਡੱਲੇਵਾਲ ਸਾਹਿਬ ਨੂੰ ਇੰਨੇ ਦਿਨ ਹੋ ਗਏ ਉਰੇ ਆਪਣੇ ਅਨਸ਼ਨ ਤੇ ਬੈਠੇ ਹੋਏ, ਉਹਦਾ ਤੁਹਾਨੂੰ ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਤੇ ਕੋਈ ਅਸਰ ਹੋ ਰਿਹਾ?
ਸਰ, ਸਬਰ ਤੇ ਸਿਦਕ ਦਾ ਅਸਰ ਹੌਲੀ ਹੁੰਦਾ, ਲੇਕਿਨ ਇਹ ਨਹੀਂ ਹੁੰਦਾ ਵੀ ਸਬਰ ਤੇ ਸਿਦਕ ਦਾ ਅਸਰ ਜ਼ੀਰੋ ਹੋਵੇ ਔਰ ਨਾ ਹੋਵੇ। ਇਹ ਚੀਜ਼ਾਂ ਲੰਬੀਆਂ ਚੱਲਦੀਆਂ ਹੁੰਦੀਆਂ ਨੇ। ਸੰਘਰਸ਼ ਜਿਹੜੇ ਹੈਗੇ ਆ ਬਿਨਾਂ ਹਥਿਆਰਾਂ ਤੋਂ ਹੈ, ਇਹ ਸੰਘਰਸ਼ ਲੰਬੇ ਚੱਲਦੇ ਨੇ। ਉਹ ਅਣਥੱਕ ਯੋਧੇ ਹੈ, ਉਹ ਜਿੱਤਣ ਦੀ ਰਾਹ ਤੇ ਚੱਲ ਰਹੇ ਆ ਔਰ ਜਿੱਤ ਕੇ ਹਟਣਗੇ। ਐਸੀ ਗੱਲ ਨਹੀਂ ਹੈਗੀ ਵੀ ਉਹਨਾਂ ਦੇ ਸੰਘਰਸ਼ ਦਾ ਔਰ ਉਹਨਾਂ ਦੇ ਮਰਨ ਵਰਤ ਦਾ, ਸ਼ਹੀਦ ਹੋਣ ਦਾ, ਉਹ ਜਿਉਂਦੇ ਸ਼ਹੀਦ ਨੇ ਸਾਡੀ ਕੌਮ ਦੇ, ਸਾਡੇ ਕਿਰਤੀ ਲੋਕਾਂ ਦੇ, ਔਰ ਉਹਨਾਂ ਦੀ ਭਾਵਨਾ ਹੈ ਜਿਹੜੀ ਉਹ ਕਾਮਯਾਬ ਹੋਊਗੀ।
ਇਹ ਸਵਾਲ ਮੈਂ ਇਸ ਕਰਕੇ ਪੁੱਛ ਰਿਹਾ, ਇਹ ਕਿਸਾਨ ਅੰਦੋਲਨ ਚਲਦੇ ਚਲਦੇ ਪਹਿਲਾਂ ਉਹਨਾਂ ਨੇ ਹਰਿਆਣਾ ਜਿੱਤਿਆ, ਫਿਰ ਉਹਨਾਂ ਨੇ ਹੁਣ ਦਿੱਲੀ ਵੀ ਜਿੱਤ ਲਈ। ਤੁਹਾਨੂੰ ਕੀ ਲੱਗਦਾ ਕਿ ਜਿਵੇਂ ਬਿੱਟੂ ਜੀ ਕਹਿੰਦੇ ਕਿ ਅਗਲਾ ਜਿਹੜਾ ਨਿਸ਼ਾਨਾ ਸਾਡਾ ਪੰਜਾਬ ਹੈ, ਕਿਸ ਤਰ੍ਹਾਂ ਇਹ ਬਣੇਗੀ ਜਦ ਤੱਕ ਇਹ ਰਸਤਾ ਨਹੀਂ ਖੁੱਲੇਗਾ, ਕਿਸਾਨਾਂ ਦੀ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਪੰਜਾਬ ਵਿੱਚ ਕਿਸ ਤਰ੍ਹਾਂ ਬੀਜੇਪੀ ਆ ਸਕਦੀ ਹੈ?
ਸਰ, ਬੀਜੇਪੀ ਦਾ ਆਉਣਾ, ਦੇਖੋ ਪੋਲੀਟੀਕਲ ਗੇਮਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਰਸਤਾ ਇੱਕ ਹੋਰ ਹੁੰਦਾ, ਜਿਹੜੇ ਇਹ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਹੁੰਦੀ ਹੈ ਉਹਨਾਂ ਦਾ ਇੱਕ ਰਸਤਾ ਹੋਰ ਹੁੰਦਾ। ਆਪਾਂ ਜੇ ਪੋਲੀਟੀਕਲ ਔਰ ਉਹਨੂੰ ਗੇਮ ਨੂੰ ਰਲ ਗੱਡ ਕਰੀਏ, ਉਹ ਚੀਜ਼ ਨਹੀਂ ਉਹ ਬਣਦੀ ਹੈਗੀ। ਸਾਡੀ ਜਿਹੜੀ ਲੜਾਈ ਹੈਗੀ ਸਾਡੀ ਆਪਣੇ ਹੱਕਾਂ ਪ੍ਰਤੀ, ਅਸੀਂ ਉਹਦੇ ਤੇ ਜ਼ੋਰ ਦੇ ਰਹੇ ਹਾਂ, ਉਹੀ ਟਾਰਗੇਟ ਲੈ ਕੇ ਚੱਲੇ ਹੋਏ ਹਾਂ। ਲੋਕ ਇੰਨੇ ਕੁ ਜਾਗਰੂਕ ਹੈਗੇ ਆ ਵੀ ਉਹ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ ਔਰ ਆਪਣੇ ਹੱਕ ਦੀ ਲੜਾਈ ਸੰਜੀਦਗੀ ਨਾਲ ਲੜਨਗੇ।
ਸੋ ਮਹਿਲਾਵਾਂ ਹੋਰ ਇਸ ਟਾਈਮ ਮੌਜੂਦ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਇਹ ਕਰਨਾ ਪਿਆ ਕਿ ਜਿਹੜੇ ਕਿਸਾਨ ਤੇ ਮਜ਼ਦੂਰ ਨੇ, ਬਾਬੇ ਨਾਨਕ ਨੇ ਜੋ ਲੀਹ ਚਲਾਈ ਹੈ, ਅੰਨ ਪੈਦਾ ਕਰਨ ਵਾਲੇ ਨੇ। ਜਿਹੜਾ ਅੰਨ ਪੈਦਾ ਹੁੰਦਾ ਇਹ ਗਰੀਬ ਤੇ ਤੇ ਅਮੀਰ ਦੇ ਹਰ ਇੱਕ ਢਿੱਡ ਦੇ ਵਿੱਚ ਪੈਂਦਾ, ਕਿਉਂ ਭੁੱਖ ਇਹੀ ਮਿਟਾ ਸਕਦਾ ਹੈ, ਹੋਰ ਕੋਈ ਚੀਜ਼ ਨਹੀਂ ਭੁੱਖ ਮਿਟਾ ਸਕਦੀ। ਜਿਹੜਾ ਅੰਨਦਾਤਾ ਹੈ ਇਹੀ ਭੁੱਖ ਮਿਟਾਏਗਾ। ਮੋਦੀ ਸਾਹਿਬ, ਕੋਈ ਸੋਚ ਵਿਚਾਰ ਕਰ, ਪਬਲਿਕ ਨੂੰ ਨਾ ਮਾਰ ਤੇ ਸਿੱਧੇ ਰਾਹ ਲਾ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਭ ਨੂੰ ਇਹਨਾਂ ਦੀ ਰੱਖਿਆ ਕਰ, ਤੈਨੂੰ ਯਾਦ ਰੱਖਣਗੇ, ਨਹੀਂ ਤੇ ਭੁੱਲ ਜਾ। ਇਹ ਪੰਜਾਬ ਇਹੋ ਜਿਹਾ ਜਿਹੜਾ ਸਿਰ ਤਲੀ ਤੇ ਸਿਰ ਰੱਖਦਾ ਹੈ, ਤੇ ਇਸ ਕਰਕੇ ਤੇਰੇ ਅੱਗੇ ਮਿਹਰਬਾਨੀ ਹੈ, ਕਿਸਾਨਾਂ ਨੂੰ ਖੁਸ਼ ਕਰ ਦੇ, ਮਜ਼ਦੂਰਾਂ ਨੂੰ ਖੁਸ਼ ਕਰ ਦੇ, ਹੋਰ ਪਬਲਿਕ ਨੂੰ ਖੁਸ਼ ਕਰ ਦੇ, ਤੇਰਾ ਜੱਸ ਗਾਉਂਦੇ ਰਹਿਣਗੇ ਮੋਦੀ ਸਾਹਿਬ, ਨਹੀਂ ਤੇ ਮੁਰਦੇਬਾਦ ਦੇ ਨਾਅਰੇ ਲੱਗਦੇ ਰਹਿਣਗੇ।
ਸੋ ਧੰਨਵਾਦ ਜੀ।
ਜਿੰਦਾ।
ਸੋ ਸੋ ਤੁਸੀਂ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਸਾਲ ਅ, ਅ, ਕਠਿਨਾਈਆਂ ਨੂੰ ਦੇਖਦੇ ਹੋਏ ਕਿਸਾਨ ਜਿਹੜੀ ਆਪਣੀ ਮੰਗਾਂ ਨੂੰ ਲੈ ਕੇ ਅ, ਧਰਨਿਆਂ ਤੇ ਬੈਠੇ। ਉਸ ਤੋਂ ਬਾਅਦ ਵੀ ਇਹ ਕਹਿੰਦੇ ਕਿ ਮੋਦੀ ਸਾਹਿਬ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਮੋਦੀ ਸਾਹਿਬ, ਤੁਸੀਂ ਜਿਹੜਾ ਹੈ ਸਾਡੀਆਂ ਮੰਗਾਂ ਪੂਰਾ ਕਰ ਲਓ ਤੇ ਮੰਗਾਂ ਪੂਰੀਆਂ ਕਰ ਦਿਓ ਤੇ ਤੁਹਾਨੂੰ ਅਸੀਂ ਯਾਦ ਕਰਾਂਗੇ। ਹੁਣ ਦੇਖਣਾ ਹੋਏਗਾ ਕਿ ਇਸ ਮਹਾ ਪੰਚਾਇਤ ਦਾ ਅ, ਕੇਂਦਰ ਸਰਕਾਰ ਤੇ ਕੀ ਅਸਰ ਹੁੰਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News eighty-nine Punjab.